ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਆਪਣਾ ਹੋ ਗਿਆ ਸ਼ੁਰੂ ਫੇਰ। ਅੱਜ ਥੋੜ੍ਹੀ ਜਿਹੀ ਖਾਦ ਖੂਦ ਪਾ ਕੇ ਇੱਕ ਬੰਨੇ ਨਿਬੜ ਜਾਣਾ, ਫੇਰ ਆਪਾਂ ਗੁੱਠਾਂ ਗੱਠਾਂ ਦਾ ਕੰਮ ਕਰਾਂਗੇ ਸ਼ੁਰੂ। ਤੇ ਬਾਕੀ ਤੁਹਾਡੇ ਨਾਲ ਕਰਦੇ ਆਂ ਗੱਲਾਂ ਬਾਤਾਂ। ਤੇ 5 ਵੱਜ ਕੇ 23 ਮਿੰਟ ਹੋ ਗਏ ਆ। ਬੰਦੇ ਉੱਠ ਪਏ ਆਪੋ ਆਪਣੇ ਕੰਮਾਂ ਤੇ। ਚਲੋ, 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 ਸ਼ੇਰੋ ਮਾਮਾ ਮਾਰੋ ਹੱਲਾ ਖਿੱਚੀਏ। ਹੁਣ ਅੱਜ ਕੰਮ ਫੇਰ ਸਟਾਰਟ ਹੋ ਚੱਲਿਆ ਆਪਣਾ ਖਾਦ ਪਾਉਣ ਦਾ। ਅੱਜ ਨਿਬੜ ਜਾਣਾ, 10 ਕਿੱਲੇ ਥਾਂ ਰਹਿ ਗਿਆ। ਆਹ ਪਹਿਲੀ ਖਾਦ ਆਪਣੀ ਪੈਣ ਡਈ ਅਜੇ। ਤੇ ਵੇਖੋ, ਝੋਨੇ ਦੀ ਗਰੋਥ ਵੇਖੋ ਤੁਸੀਂ। ਪਹਿਲੀ ਖਾਦ ਜਿੰਨੀ ਲੇਟ ਪਾਓ ਵਧੀਆ ਯਾਰ। ਇਹਨਾਂ ਹੀ ਥੋੜ੍ਹਾ ਜਿਹਾ ਪਾਣੀ ਵੀ ਸੁਕਾ ਸੁਕਾ ਕੇ ਜੇ ਐਤਕੀਂ ਲਾਉਣ ਡਏ ਆ, ਜਿਹਦੇ ਨਾਲ ਝੋਨਾ ਜਿਹੜਾ ਵਾ ਮਰਦਾ ਨਹੀਂ ਆ, ਜ਼ਿਆਦਾ ਹੀ ਵਧੀਆ ਗਰੋਥ ਕਰਦਾ। ਜਿੰਨਾ ਵੇਖੋ ਔੜ ਹੋਊਗੀ ਨਾ ਪਾਣੀ ਦੀ, ਓਨਾ ਝੋਨੇ ਦਾ ਬੂਟਾ ਵਧੀਆ ਹੋਊਗਾ, ਝੋਨਾ ਮਰੂ ਘੱਟ। ਅੱਜ ਆਪਣਾ ਹੁਣ ਖਾਦ ਖੂਦ ਦਾ ਕੰਮ ਨਿਬੇੜ ਕੇ ਤੇ ਇੱਕ ਤੁਹਾਡੇ ਲਈ ਸਰਪ੍ਰਾਈਜ਼ ਆ, ਅੱਜ ਉਹਨੂੰ ਲੈਣ ਚੱਲੇ ਆਪਾਂ। ਤੇ ਪਾਰ ਲੰਘ ਗਏ ਪਿੰਡ ਵਾਲੀ ਸਾਈਡ, ਜਾ ਕੇ ਗੱਫਾ ਪਾਣੀ ਛਕ ਕੇ ਸਾਰੇ ਵੀਰ ਜਾਵਾਂਗੇ, ਲੈ ਕੇ ਆਵਾਂਗੇ ਤੇ ਨਾਲੇ ਤੁਹਾਨੂੰ ਦਿਖਾਵਾਂਗੇ ਵੀ ਆਪਣੇ ਇੱਕ ਹੋਰ ਸਾਧਨਾਂ ਦਾ ਵਾਧਾ ਹੋਣਾ ਅੱਜ। ਤੇ ਸਾਰੇ ਵੀਰ ਬਲੌਗ ਦੇ ਨਾਲ ਜੁੜੇ ਰਹੋ ਤੇ ਅਗਾੜੀ ਵੇਖਿਓ। ਵੀ ਸ਼ੇਰੋ, ਕਿੱਧਰ ਚੱਲੇ ਆ ਆਪਾਂ ਹੁਣ, ਦੱਸੋ ਤੁਸੀਂ?
ਟਰੈਕਟਰ।
ਹੋਰ ਕੀ ਲੈਣਾ ਵਾ?
ਹੋਰ ਸੰਦ ਲੈਣੇ।
ਕਿਹੜੇ ਕਿਹੜੇ?
ਬੇਲਰ ਤੇ ਰੀਪਰ।
ਹੁਣ ਫਤਿਹ ਦੀ ਡਿਊਟੀ ਬੈਲਰ ਤੇ ਲਾ ਦੇਣੀ ਪੱਕੀ, ਬੈਲਰ ਇਹ ਚਲਾਇਆ ਕਰੂ। ਦੇ ਦਈਏ ਜ਼ਿੰਮੇਵਾਰੀ? ਪੁੱਤ ਕੰਮ ਚੁੱਕਣੇ ਪੈਣੇ ਜਿੰਨੇ ਕੰਮ ਖਿੱਲਰ ਗਏ ਆ।
ਚਲਾਉਣਾ ਨਹੀਂ ਆਉਂਦਾ।
ਲੈ, ਤੈਨੂੰ ਰੋਟੀਆਂ ਢੋਣ ਦੀ ਦੇ ਦੇਣੇ ਕੱਲੀ।
ਰੋਟੀਆਂ ਢੋਣ ਦੀ, ਫਤਿਹ ਚਲਾਊ ਟਰੈਕਟਰ। ਹਾਂ। ਟਰੈਕਟਰ ਸੜਕ ਨਹੀਂ ਮਾਰਨਾ ਆਉਂਦਾ।
ਤੈਨੂੰ ਮੋਟਰਸਾਈਕਲ ਲੈਣਾ, ਸਾਈਕਲ ਲੈ ਕੇ ਦਈਏ। ਸਾਈਕਲ ਤੇ ਰੋਟੀਆਂ ਢੋਇਆ ਕਰੇ, ਇਹਨੂੰ ਕਢਾਉਣਾ।
ਨਵਾਂ ਪਵਾ ਦੂੰਗਾ ਮੈਂ। ਸਾਈਕਲ ਈ ਨਵਾਂ ਲੈ ਦੇਨੇ ਤੈਨੂੰ।
ਰੋਟੀਆਂ ਲੈ ਜਾ ਕੇ।
ਹੁਣ ਨਾਲੇ ਦੰਦ ਵੀ ਨਹੀਂ ਆਉਣੇ ਤੇਰੇ। ਦਿਖਾ ਕਿੱਥੇ ਆਇਆ, ਦਿਖਾ ਨਾ।
ਹੱਥ ਨਾ ਲਾਇਆ ਕਰ।
ਹੱਥ ਨਾ ਫਿਰ, ਜਿੱਦਾਂ ਹੱਥ ਲਾਏਗਾ ਨਾ ਦੰਦ ਟੇਢਾ ਹੋ ਜਾਣਾ ਤੇਰਾ।
ਨਹੀਂ ਟੇਢਾ ਹੋਣਾ।
ਮੇਰਾ ਵੀ ਦੰਦ ਨਹੀਂ ਆਇਆ।
ਵੇਖ ਲਾ ਲੜਦੇ ਜਵਾਕ ਸਾਡੇ। ਹੁਣ ਅਸੀਂ ਚੱਲੇ ਸਾਰੇ ਜਣੇ।
ਤੇ ਟੇਢਾ ਹੋ ਗਿਆ।
ਆਪਣੇ ਬੈਲਰ ਲੈਣੇ ਆ, ਸਬਸਿਡੀ ਨਿਕਲੀ ਸੀ। ਜਵਾਕ ਸਾਰੇ ਤਿਆਰ ਵਾ। ਹੁਣ ਨਾਲੇ ਤੁਹਾਨੂੰ ਵਲੌਗ ਦੇ ਵਿੱਚ ਦਿਖਾਉਣੇ ਆ। ਫਤਿਹ ਤੇ ਆ ਇਹ ਤੋਂ ਕੇਕ ਕਟਾਵਾਂਗੇ।
ਹਾਂ।
ਪਰ ਖਵਾਉਣਾ ਨਹੀਂ ਇਹਨੂੰ, ਕਟਾਉਣਾ ਹੀ ਆ ਸਿਰਫ ਇਹਦੇ ਕੋਲ ਅੱਜ।
ਠੀਕ ਆ, ਕੇਕ ਕਟਾਉਣਾ ਤਾਂ।
ਚੰਗਾ।
ਹੁਣ ਆਪਣਾ ਮੱਕੀ ਦਾ ਕੰਮ ਚੱਲਣ ਡਿਆ ਪੂਰਾ ਜੋਰਾਂ ਸ਼ੋਰਾਂ ਨਾਲ। ਵੱਢ ਵੱਢ ਕੇ ਆਪਣੇ ਕੋਲ ਸੈਲਰ ਦੇ ਵਿੱਚ ਫੜ ਹੈਗਾ ਸੀ ਤੇ ਇੱਥੇ ਸੁਕਾਈ ਜਾਂਦੇ ਆ। ਸਾਡੀ ਡਿਊਟੀ ਆ ਸਿਰਫ ਵੱਢਣ ਦੀ। ਅਸੀਂ ਵੱਢ ਵੱਢ ਕੇ ਤੇ ਆਪਣਾ ਜੇਈ, SDO ਸਾਹਿਬ ਤੇ ਸੁਖਚੈਨ ਸਿੰਘ, ਇਹਨਾਂ ਦੀ ਡਿਊਟੀ ਆ ਸੁਕਾਉਣ ਦੀ। ਇਹਨਾਂ ਸੁਕਾ ਕੇ ਤੇ ਵੇਚੀ ਜਾਣੀ ਆ। ਬਸ ਅਸੀਂ ਜਿਹੜੀ ਵੱਢ ਲਈ ਢੇਰੀ, ਇੱਥੇ ਢੇਰੀ ਕਰ ਜਾਣੀ, ਇਹਨਾਂ ਦੇ ਹਵਾਲੇ ਕਰ ਜਾਣੀ, ਆਪੇ ਜੋ ਮਰਜ਼ੀ ਕਰਨ, ਆਪਦੀ ਜ਼ਿੰਮੇਵਾਰੀ ਸਾਂਭਣ। ਸਾਡੀ ਜ਼ਿੰਮੇਵਾਰੀ ਆ ਗੇਟ ਤੋਂ ਜਦੋਂ ਅੰਦਰ ਮੱਕੀ ਹੋ ਗਈ ਤੇ ਖਤਮ ਆ। ਗਿੱਲੀ ਬੜੀ ਇਹਦੇ।
ਇਹ ਗਈ ਆ ਕਿ ਗਿੱਲੀ ਨਹੀਂ ਇਹ ਗਿੱਲੀ। ਇਹ ਆਪਣੀ ਆ, ਆਪਣੀ ਹੈ।
ਇਹ ਆਪਾਂ ਪ੍ਰੋਜੈਕਟ ਲਾਇਆ ਵਾ ਮੱਕੀ ਸੁਕਾਉਣ ਵਾਲਾ। ਫੜ ਬਣਾਈ ਜਾ ਯਾਰ।
ਮੱਕੀ ਵਢਾਉਣ ਨੂੰ? ਅੱਛਾ। ਕੋਈ ਨਹੀਂ, ਦੂਜਾ ਮਾਰਾ ਨੂੰ ਕਹਿ ਦੇਣਾ। ਉਹ ਮੇਰੀ ਗੱਲ ਸੁਣ।
ਖਿੱਚ ਕੇ ਵੇਚਦੀ ਇਹਦੇ।
ਯਾਰ, ਆਪਣੀ ਮੱਕੀ ਬਾਬਾ ਗਿੱਲੀ ਨਹੀਂ, ਹਾਂ, ਠੀਕ ਆ। ਉਹ ਕਹਿੰਦਾ ਸੁੱਕੀ ਪਈ ਆ।
75 ਆਪਣੇ ਵਾਲਾ।
ਉਹਦੇ ਵਾਲਾ ਹੀ ਆ।
ਆਹੋ।
ਕਹਿੰਦਾ ਯਾਰ ਉੱਥੇ ਦੇ ਦਿਓ, ਮੱਕੀ ਵਢਾਉਣੀ ਆ, ਕਿੰਨਾ ਭਾਵੇਂ।
ਇਹ ਆਪਣਾ ਮੱਕੀ ਵਾਲਾ ਪ੍ਰੋਜੈਕਟ ਜਿਹੜਾ ਲਾਇਆ ਆਪਾਂ ਸੈਲਰ ਤੋਂ ਬਾਅਦ ਮੱਕੀ ਸੁਕਾ ਕੇ, ਆਹ ਬਾਲਣ ਪਿਆ ਵਾ, ਗਿੱਲੀ ਮੱਕੀ ਲੈ ਕੇ ਸੁਕਾ ਕੇ ਤੇ ਦਈ ਜਾਣੀ ਆ ਵੀ। ਇਹ ਐਰਕੀ ਪ੍ਰੋਜੈਕਟ ਲਾਇਆ। ਅੱਜ ਦੌਰਾ ਕਰਨ ਆਏ ਆ ਕਿਉਂਕਿ ਕੰਮ ਚਾਲੂ ਕੀਤਾ ਸੀ ਤੇ ਸਾਰਾ ਵੇਖ ਕੇ ਫੇਰ ਚਲੋ ਰੱਬ ਦਾ ਨਾਂ ਲੈ ਕੇ ਚਾਲੂ ਹੋ ਗਿਆ ਵਧੀਆ ਵਧੀਆ। ਕਿੰਨੇ ਮਿੰਟ ਦਾ ਹੋ ਗਿਆ? ਬਸ। ਇਹ ਮੌਚਰ ਆ। ਕਿੰਨੇ ਮੌਚਰ ਵਾਲੀ ਸਹੀ ਆ? 14 ਵਾਲੀ। ਅੱਜ ਆਪਣਾ ਟੂਰ ਆ। ਆਪ ਖੋਲ ਕਰਦੀਂ ਬੰਦ ਯਾਰ। ਉਹ ਨਹੀਂ ਯਾਰ, ਕਰਕੇ ਬੰਦ ਕੇ ਅੰਦਰ ਆ ਜਾ। ਆ ਪਿੱਕਾ ਗੱਡੀ ਸਾਹਣ ਜੱਟ। ਹੋ ਜਾ।
ਸੰਧੂ ਗਰੁੱਪ ਦਿਖਾਉਣੇ।
ਲੋਗੋ ਯਾਰ ਆਪਣਾ ਇਹਨਾਂ ਗਲਤ ਬਹੁਤ ਲਾਤਾ ਯਾਰ। ਨਾ ਇੱਥੇ ਨਹੀਂ ਆ, ਇਹ ਨਹੀਂ ਲਾਉਣੀਆਂ। ਇੱਥੇ ਆਪਣਾ ਲੋਗੋ ਹੋਣਾ ਸੰਧੂ ਹੀ ਆ ਜਿਹੜਾ ਪਹਿਲਾ ਆਪਣਾ ਲੋਗੋ, ਬਸ ਸੰਧੂ ਗਰੁੱਪ ਲੱਗ ਜੂਗਾ। ਫੜ। ਤੇ ਅੱਜ ਮੱਕੀ ਦਾ ਹਿਸਾਬ ਕਰਨਾ ਹੈ।
ਦੋਵੇਂ ਵੀਰ ਸਾਨੂੰ ਫਾਈਲਾਂ ਦਿਖਾਓ।
ਪੁੱਤ ਲਿਆਓ ਸਮਾਨ ਓਏ। ਓਏ, ਇਹਦੇ ਤੇ ਲੱਗੀ।
ਆ ਫੜ। ਫਾਈਲਾਂ ਦਿਖਾਓ ਭਾਈ ਨੂੰ।
ਜੱਟਾਂ ਦੇ ਪੁੱਤ ਉਹ ਟਰੈਕਟਰਾਂ ਤੇ ਬਹਿਣ ਗਿੱਝੇ ਆ, ਕੁਰਸੀ ਜੀ ਤੇ ਆਨੰਦ ਜਿਹਾ ਨੀ ਓਏ।
ਪਿੱਛੇ ਨੂੰ।
ਇਹ ਵਜਨ ਹੀ ਜ਼ਿਆਦਾ ਵਾ ਯਾਰ। ਇੱਧਰ ਹੀ।
ਤੇਰਾ ਜ਼ਿਆਦਾ ਬਾਬਾ।
ਭਾਰ ਜ਼ਿਆਦਾ ਵਾ।
ਭਾਰ ਘਟਾਈਏ।
ਜਿਹਦਾ ਭਾਰ ਜ਼ਿਆਦਾ ਹੁੰਦਾ ਉਹ ਉਹਦੇ ਨਾਲ ਨਹੀਂ ਹੁੰਦਾ।
ਚਲੋ ਚੱਲੀਏ, ਆ ਜਾਓ, ਬਾਹਰ ਆ ਗਿਆ ਹੁਣ।
ਯਾਰ।
ਸੰਧੂ ਗਰੁੱਪ ਆਇਆ ਅੱਜ।
ਵਧੀਆ ਹੀ ਫੋਟੋ ਖਿੱਚ।
ਬਿਸਕਟ ਬਸਕਟ ਦੀ ਨਹੀਂ।
ਪਹੁੰਚ ਗਿਆ ਆਪਾਂ ਏਜੰਸੀ ਮਹਿੰਦਰਾ। ਇੱਥੋਂ ਹੁਣ ਆਪਾਂ ਇੱਕ ਲੈਣਾ ਟਰੈਕਟਰ ਤੇ ਆਹ ਆਪਣਾ ਘੋੜਾ ਫੇਰ ਰੈਡੀ ਆ, 755। ਇਹ ਉਹ ਟਰੈਕਟਰ ਜਿਹੜਾ ਬੈਲਰ ਵਾਲੀ ਮਸ਼ੀਨ ਤੇ ਲਾਉਣਾ ਹੁਣ ਆਪਾਂ, ਗੱਠਾਂ ਬੰਨ੍ਹਣ ਵਾਲੀ ਤੇ। ਕੀ ਹੋ ਗਿਆ?
ਡੈਕ 'ਚ ਪਾਣੀ ਪਾ ਤਾ।
ਕੋਈ ਨਹੀਂ, ਪੈ ਗਿਆ। ਤੇ ਕਿਹੜਾ ਵਾ? ਸੀਐਟ ਦੇ ਟਾਇਰਾਂ ਵਾਲਾ? ਉਹ ਚ ਮਸਾਂ ਵੱਧ ਪਾਓ ਯਾਰ।
ਓਏ ਅਰਮਾਨ, ਅਰਮਾਨ ਓਏ, ਆ ਕੀ ਬਣਾ ਆ ਮਰੂ ਠੰਡਾ ਪੀ।
ਚਲੋ ਵੀ ਜਵਾਨੋ, ਪਕੌੜੇ ਸ਼ਕੌੜੇ ਖਾ ਲਏ ਹੁਣ ਤੇ।
ਇਹ ਅੱਜ ਹੁਣ ਆਪਾਂ ਟਰੈਕਟਰ ਨਵਾਂ ਲੈਣ ਲੱਗੇ ਸੀ ਤੇ ਇਹਨੂੰ MRF ਦੇ ਟਾਇਰ ਸੀ ਤੇ MRF ਦੇ ਟਾਇਰ ਦੀ ਸਾਨੂੰ ਚੰਗੇ ਨਹੀਂ ਲੱਗੇ ਤੇ ਅਸੀਂ ਸੀਏਟ ਦੇ ਪਾਉਣੇ ਤੇ ਸੀਏਟ ਦੇ ਟਾਇਰ ਚੇਂਜ ਕਰਾਉਣ ਲੱਗੇ ਆ ਤੇ ਨਾਲੇ ਵਧੀਆ। ਲਓ ਜੀ, ਆਪਣੀ ਤਾਈ ਨੂੰ ਲੈ ਦਾ ਟਰੈਕਟਰ। ਤਾਈ, ਤਕੜੀ ਹੋ ਕੇ ਵਾਹੁਣਾ ਹੁਣ।
ਸ਼ਾਹ ਓਏ, ਉਹ ਸਿੱਧੇ ਲੋਕ ਬਣਾਏ ਸਨੈਪਚੈਟ ਤੇ।
ਲੋ ਜੀ, ਲੈ ਕੇ ਘੋੜਾ ਚੱਲੀਏ, ਲੈ ਕੇ ਬਾਬੇ ਦਾ ਨਾਂ ਹੁਣ। ਆ ਆਪਣੀ ਸ਼ਾਪ ਆ, ਸੰਧੂ ਬ੍ਰਦਰ ਸਪੇਅਰ ਪਾਰਟ। ਲਵਾ ਹੀ ਦਿੱਤਾ ਬੋਰਡ ਨਵਾਂ। ਨਹੀਂ, ਉਹਦੇ ਕੋਲ ਨਹੀਂ ਹੈਗਾ ਪੁੱਤ। ਚਲੋ ਆ ਜਾਓ, ਉੱਧਰ ਵੇਖੀਏ।
ਆਪਣੇ ਸ਼ਹਿਰ।
ਆ ਜਾਓ।
ਹਾਂ ਯਾਰ, ਭੁੱਲ ਗਿਆ।
ਹੁਣ ਆਪਾਂ ਲਵਾਂਗੇ ਬੈਲਰ। ਕਿੱਧਰ ਚਲੇ ਗਏ ਨਾਲ ਦੇ? ਇੱਕ ਆ ਆਪਾਂ ਪੱਠਿਆਂ ਵਾਸਤੇ ਲਈ ਹੁਣ ਘੋੜਾ। ਇਹ ਪੱਠਿਆਂ ਵਾਲਾ ਘੋੜਾ। ਆ ਹੀ ਜੇ ਪੁੱਛ ਲਾ ਨੂੰ, ਜੇ ਆ ਇਹਨਾਂ ਨੂੰ ਲੈ ਦਿੰਦੇ।
ਸਾਡੇ ਸਕੂਲ ਦਾ ਹੀ ਆ।
ਆ ਰੀਜਨਲ।
ਵੇਖੀ ਯਾਰ, ਬੰਦਾ ਕਰਦਾ।
ਤੇ
ਲੱਠਾ ਵੇਖੀ ਬੰਦੇ ਦੀ। ਡਰਾਈਵਰ ਆਖਾਂ ਉਹ ਰੋਟੀ ਆ ਸੀ, ਉਹਦੇ ਨੇ ਬੰਨ੍ਹੀ ਹੋਣੀ ਵਾ।
ਤੇ ਹੋਰ ਸੁਨੀਲ ਭਾਈ ਆਂਹਦਾ ਮੈਂ ਬੰਨ੍ਹੀ ਆਊਂ।
ਅੱਛਾ।
ਡਰਾਈਵਰ।
ਰਾਵਣ ਤੁਸੀਂ ਘਰੋਂ ਹੀ ਲੈ ਕੇ ਆਏ ਹੈਂ?
ਇਹ ਬਠਿੰਡਾ ਸ਼ਹਿਰ ਬਣਿਆ ਯਾਰ ਗਲੀ। ਹੈਂ?
ਇਹ ਮੇਰੇ ਹਿਸਾਬ ਨਾਲ ਆਪਣਾ ਹੀ ਸਮਾਨ ਆ।
ਫਿਰ ਆਪਣਾ ਹੀ ਆ, ਘੜੀ ਲਾ ਲਓ।
ਟਰੈਕਟਰ ਦੀ ਬਣਾਉਣ ਟਰੈਕਟਰ ਦੀ।
ਉਹ ਰੈਕ ਦਿਖਾਵਾਂ ਮੈਂ। ਰੋਜ਼।
ਆਓ ਜੀ।
ਰੁਕਿਓ, ਰੁਕਿਓ। ਚਲੋ। ਕੈਮਰਾਮੈਨ ਜ਼ਿਆਦੇ ਆ।
ਚੱਲ ਫੇਰ।
ਬਾਹਰ ਨੱਪ ਦੇ ਕਿੱਲੀ ਬੈਲਰ ਦੀ।
ਮੈਂ ਦੱਸੂ ਤੁਹਾਨੂੰ।
ਬਣਾ ਦੇ, ਯੂਟਿਊਬ ਤੇ ਪੈਣੀ ਆ। ਜਿੰਨੇ ਮਿੰਟ ਵੱਧ ਗਏ, ਓਨੇ ਹੀ ਵਧੀਆ।
ਸਹੀ ਗੱਲ। ਆ ਜਾਓ 2 ਮਿੰਟ। ਔਰ ਇੱਕ ਦੀ ਬਣਾ ਲਿਆ ਪਰਮਾਨ ਪੁੱਤ।
ਬਣਾਤੀ ਇਹਦੀ।
ਉਹਦੀ ਇੱਧਰੋਂ ਆ ਨਾ।
ਵਾਈਡ ਐਂਗਲ ਦੀ ਬਣਾਈ।
ਗੁਰਦੁਆਰਾ ਬੇਰ ਸਾਹਿਬ ਮੱਥਾ ਟੇਕ ਕੇ, ਬਾਬੇ ਦਾ ਸ਼ੁਕਰ ਕਰਕੇ ਤੇ ਹੁਣ
ਸੂਰਜ ਗ੍ਰਹਿਣ ਦੇ ਮੇਲੇ ਤੇ ਇੱਥੇ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਆਏ ਸਨ।
ਵਾਹਿਗੁਰੂ ਵਾਹਿਗੁਰੂ।
ਇੱਥੇ ਨਾ ਸੂਰਜ ਗ੍ਰਹਿਣ ਦੇ ਮੇਲੇ ਤੇ ਬਹੁਤ ਵੱਡਾ ਇਕੱਠ ਸੀ।
ਆਹ ਫੜ। ਉੱਥੋਂ ਗਾੜੀ ਨਾ ਬਣਾਈ।
ਸੰਨਿਆਸੀਆਂ ਦੇ ਇੱਥੇ ਮੰਡਲੀਆਂ ਆਈਆਂ ਹੋਈਆਂ ਸੀ, ਬ੍ਰਾਹਮਣਾਂ ਦੀਆਂ ਮੰਡਲੀਆਂ ਆਈਆਂ ਹੋਈਆਂ ਸੀ। ਸੰਨਿਆਸੀ ਤੇ ਬ੍ਰਾਹਮਣ ਮਿਲ ਕੇ ਸਾਰੇ ਆਏ ਸਨ ਸੂਰਜ ਗ੍ਰਹਿਣ ਦੇ ਮੇਲੇ ਤੇ।
ਉਹ ਬਾਹਰੋਂ ਬਣਾ ਲਾ, ਗਾੜੀ ਨਾ ਬਣਾਈ।
ਮਨ ਮਲੀਨ ਸਭ ਕੇ ਗੁਰ ਜਾਣੇ।
ਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸਾਹਿਬ ਜੀ ਵੀ ਇੱਥੇ ਆਏ। ਤੇ ਉਸ ਵੇਲੇ ਅੰਤਰਜਾਮੀ ਸਤਿਗੁਰੂ ਪਹਿਲੇ ਪਾਤਸ਼ਾਹ ਨੇ ਜਾਣਿਆ ਵੀ ਆ ਜਿੰਨੇ ਇੱਥੇ ਸੂਰਜ ਗ੍ਰਹਿਣ ਦੇ ਮੇਲੇ ਤੇ ਆਏ ਪਏ ਨਾ, ਬ੍ਰਾਹਮਣ, ਸੰਨਿਆਸੀ ਤੇ ਹੋਰ ਲੋਕ, ਇਹਨਾਂ ਸਾਰਿਆਂ ਦੇ ਮਨ ਮੈਲੇ ਆ। ਮਨਾਂ ਦੀ ਹਾਲਤ ਜਾਣੀ, ਮਨ ਦੀ ਕਿਸ ਤਰ੍ਹਾਂ ਦੀ ਹਾਲਤ ਹੈ ਇਹ ਗੁਰੂ ਸਾਹਿਬ ਜਾਣਦੇ। ਤੇ ਬਹੁਤੀ ਦੁਨੀਆ ਦੀ ਜਿਹੜੀ ਐਸੀ ਹਾਲਤ ਹੀ ਹੈ, ਜਿਵੇਂ ਪਹਿਲੋਂ ਬੇਨਤੀ ਸਾਂਝੀ ਕੀਤੀ ਕਿ ਪਵਿੱਤਰ ਸਥਾਨਾਂ ਤੇ ਜਾ ਕੇ, ਤੀਰਥਾਂ ਤੇ ਜਾ ਕੇ।
ਵਾਈਡ ਐਂਗਲ ਕਰ ਲਾ।
ਸਭ ਤੋਂ ਵੱਡੀ ਮਗਰ ਜਿਹੜੀ ਆ ਆਪਣੀ ਜ਼ਿੰਮੇਵਾਰੀ ਕੱਦ ਦੀ ਮੱਕੀ ਦੀ, ਉਹ ਆਪਣੇ ਰਣਜੋਧ ਵੀਰ ਦੀ ਆ, ਕਿਉਂਕਿ ਇਹ ਬਹੁਤ ਧੀਰਜ ਨਾਲ ਟਰੈਕਟਰ ਚਲਾਉਂਦਾ ਤੇ ਸਾਨੂੰ ਇੱਥੇ ਚਲੋ ਮਾਣ ਵੀ ਹੁੰਦਾ ਵਾ ਵੀ ਸਾਨੂੰ ਫਿਕਰ ਨਹੀਂ ਹੁੰਦਾ। ਹੁਣ ਜਿੰਨਾ ਕੱਦ ਮਾਰਨਾ ਨੇ ਮੱਕੀ ਵਾਲਾ, ਇਹ ਆਂਹਦਾ ਹੁੰਦਾ ਮੈਂ ਆਪ ਮਾਰਨਾ, ਤੇ ਇੱਕ ਬੰਦਾ ਹੋਰ ਨਾਲ ਇਹਨੂੰ ਡਰਾਈਵਰ ਦੇਵਾਂਗੇ, ਦੋ ਟਰੈਕਟਰ ਕਰਾਂਗੇ ਤੇ ਇਹਦੀ ਜ਼ਿੰਮੇਵਾਰੀ ਮੇਨ ਆ ਹੁਣ ਵੀ ਮੱਕੀ ਵਾਲਾ ਜਿੰਨਾ ਕੱਦ ਆ, ਇਹ ਆਪਣੇ ਰਣਜੋਧ ਵੀਰ ਨੇ ਮਾਰਨਾ ਸਾਰਾ ਹੀ। ਤੇ ਇਹਨੂੰ ਦੱਸਣ ਦੀ ਲੋੜ ਨਹੀਂ, ਜਿੰਨਾ ਜਿੰਨਾ ਵੱਢੀ ਗਏ, ਮਗਰ ਮਗਰ ਜਿੰਨਾ ਭਰਦਾ ਗਿਆ ਕੱਦ ਮਾਰੀ ਜਾਊ, ਭਈਏ ਲਾਈ ਜਾਣਗੇ। ਡਿਊਟੀਆਂ ਦਾ ਇਹ ਮਕਸਦ ਹੁੰਦਾ। ਬਸ ਇਹਨੂੰ ਇੱਕ ਡੈਕ ਡੁੱਕ ਵਧੀਆ ਚੱਲਣਾ ਚਾਹੀਦਾ ਬਸ, ਫੇਰ ਨਹੀਂ ਪਰਵਾਹ ਇਹਨੂੰ ਜੱਟ ਨੂੰ, ਖਿੱਚੀ ਆਉਂਦਾ ਹੁੰਦਾ ਕੰਮ। ਆਪਣਾ ਚਾਚਾ ਮੱਕੀ ਤੇ ਇਹਦੀ ਡਿਊਟੀ ਮੱਕੀ ਵੱਢਣ ਤੇ। ਹੁਣ ਆਪਾਂ ਟਰੈਕਟਰ ਲੈ ਆਂਦਾ ਵਾ। ਹਾਂ, ਬੱਤੇ ਕਾਇਮ ਹੋ ਜਾਓ, ਬੈਰਲ ਬੁਰਲ ਜੇ ਲੈ ਆਂਦੇ ਆ। ਤੇ ਆਹ ਹੁਣ ਆਪਣਾ ਨਾਲ ਨਾਲ ਮੱਕੀ ਜਿੱਦਾਂ ਜਿੱਦਾਂ ਵੱਢੀ ਜਾਂਦੇ ਆ ਤੇ ਮਗਰ ਬੰਦਿਆਂ ਦੀ ਡਿਊਟੀ ਲੱਗੀ ਆ ਪੱਕੀ ਵੀ ਉਹਨਾਂ ਨੇ ਜਿੰਨੀ ਜਿੰਨੀ ਮੱਕੀ ਵੱਢੀ ਜਾਂਦੀ, ਮਗਰ ਮਗਰ ਕੱਦ ਮਾਰੀ ਜਾਣਾ ਤੇ ਫਿਰ ਨਾਲੋਂ ਨਾਲ ਝੋਨਾ ਲੱਗਦਾ ਜਾਊਗਾ। ਮੱਕੀ ਵੱਢਣ ਵਾਲੇ ਮੱਕੀ ਵੱਢੀ ਜਾਂਦੇ ਆ, ਝੋਨਾ ਵੱਢਣ ਵਾਲੇ ਝੋਨਾ ਵੱਢੀ ਜਾਂਦੇ ਆ, ਮੱਕੀ ਸਾਂਭਣ ਵਾਲੇ ਬੰਦੇ ਮੱਕੀ ਸਾਂਭੀ ਜਾਂਦੇ ਆ। ਕਈ ਵੀਰ, ਇੱਕ ਵੀਰ ਮੈਨੂੰ ਪੁੱਛਦਾ ਵੀ ਭਾਈ ਤੁਸੀਂ ਮੈਨੇਜ ਕਿੱਦਾਂ ਕਰਦੇ? ਵੀਰ ਜੀ, ਸਾਡਾ ਮੈਨੇਜ ਕਰਨ ਦਾ ਤਰੀਕਾ ਹੀ ਇਹ ਆ ਵੀ ਅਸੀਂ ਜਿਹੜੀ ਜਿਹੜੀ ਡਿਊਟੀ ਦੇ ਬੰਦੇ ਨੂੰ ਡਿਊਟੀ ਦਿੱਤੀ ਆ ਨਾ, ਉਹਨੇ ਦੂਜੇ ਨੂੰ ਕਿੰਤੂ ਪਰੰਤੂ ਨਹੀਂ ਕਰਨਾ। ਉਹਨੇ ਆਪਦੀ ਡਿਊਟੀ ਜਿਹੜੀ ਆ ਪੂਰੀ ਸਿਰੇ ਤੇ ਨਿਭਾਉਣੀ ਆ। ਜੇ ਮੇਰੀ ਡਿਊਟੀ ਪਾਰ ਆ, ਇਹਨਾਂ ਨੂੰ ਪਾਰ ਦਾ 1 ਰੁਪਈਏ ਦੇ ਟੈਨਸ਼ਨ ਨਹੀਂ। ਤੇ ਜਿੰਦਰ ਸੋਹ ਦੀ ਡਿਊਟੀ ਆਪਣੇ ਦੀ ਇੱਥੇ ਮੱਕੀ ਵਢਾ ਕੇ ਆਹ ਸਾਈਡ ਤੇ ਇਹਦੇ ਕੋਲ 100 ਕਿੱਲਾ ਜ਼ਮੀਨ ਆ, ਇਹਦੇ ਅੰਡਰ ਇਹਨੇ ਲਾਉਣੀ। ਸਤਨਾਮ ਸੋਹ ਦੀ ਪਰਲੇ ਮਹਿਰ 'ਚ ਆ, ਉਹਦੇ ਕੋਲ ਵਾ 150 ਕਿੱਲਾ, ਉਹ ਉਹਨੇ ਸਾਂਭਣਾ। ਤੇ ਅਸੀਂ ਮੱਕੀ ਵੱਢ ਕੇ ਤੇ ਜਿਹੜੇ ਆਪਣੇ ਮੱਕੀ ਵਾਲੇ ਸੁਖਚੈਨ ਸੋਹ ਤੇ SDO Baljinder Singh, ਇਹਨਾਂ ਦੋਵਾਂ ਨੇ ਮੱਕੀ ਸੁਕਾ ਕੇ ਵੇਚਣੀ, ਡਰੈਲਾਂ ਲੱਗੀਆਂ, ਸਾਰਾ ਕੁਝ ਇਹਨਾਂ ਕਰਨਾ। ਅਸੀਂ ਮੱਕੀ ਵੱਢ ਕੇ ਉੱਥੇ ਸੁੱਟ ਆਉਣੀ ਆ, ਆਪਣੇ ਆਪ ਉਹਨਾਂ ਸੁਕਾਉਣਾ। ਇਹ ਹੁੰਦੀ ਆ ਯੂਨਿਟੀ, ਜਿਹੜੀ ਤੁਹਾਨੂੰ ਮੈਂ ਸਵੇਰੇ ਗੱਲ ਕੀਤੀ, ਏਕਤਾ 'ਚ ਬਲ। ਸਾਰੇ ਬੰਦੇ ਚੈਨ ਆ ਇੱਕ ਬਣੀ ਪਈ, ਸਾਰੇ ਬੰਦੇ ਆਪੋ ਆਪਣੇ ਕੰਮ ਸਾਂਭੀ ਜਾਂਦੇ, ਇੱਕ ਕੰਮ ਦੀ ਦੂਜੇ ਨੂੰ ਨਹੀਂ ਟੈਨਸ਼ਨ, ਤੇ ਬੰਦਾ ਟੈਨਸ਼ਨ ਫਰੀ ਹੋ ਕੇ ਕੰਮ ਕਰੀ ਜਾਂਦਾ ਤੇ ਇੱਕੇ ਕੰਮ ਦੀ ਟੈਨਸ਼ਨ ਲੈਂਦਾ ਤੇ ਕੰਮ ਜਿਹੜਾ ਵਾ ਅੱਗੇ ਲਾ ਕੇ ਭੱਜ ਤੁਰਦਾ। ਕਿ ਜਾਂ ਇੱਕੇ ਬੰਦੇ ਨੇ ਪਹਿਲਾਂ ਮੱਕੀ ਵਢਾਉਣੀ ਹੋਵੇ, ਫੇਰ ਜਾ ਕੇ ਸੁਕਾਉਣੀ ਹੋਵੇ, ਉੱਥੇ ਵੀ ਟੈਨਸ਼ਨ, ਤੇ ਆਣ ਕੇ ਕੱਦ ਵੀ ਵੇਖਣੇ ਹੋਣ, ਝੋਨਾ ਲੱਗਾ ਜਿਹੜਾ ਉਹਨੂੰ ਵੀ ਸਾਂਭਣਾ ਹੋਵੇ, ਤੇ ਬੰਦਾ ਤੇ ਅੱਧਾ ਪਾਗਲ ਹੋ ਜਾਂਦਾ। ਇਹ ਚੱਕਰ ਦਾ ਕਰਕੇ ਤੁਹਾਨੂੰ ਆਹਨਾ ਵੀ ਜਿੰਨੀ ਵੀ ਯੂਨਿਟੀ ਬਣਾ ਕੇ ਰੱਖੀ ਜਾਵੇ ਆਪਦੇ ਪਰਿਵਾਰ ਦੀ, ਨਿੱਕੀਆਂ ਮੋਟੀਆਂ ਗੱਲਾਂ ਇਗਨੋਰ ਕਰਕੇ ਓਨੀ ਬਣਾ ਕੇ ਰੱਖੋ। ਤੇ ਅੱਜ ਆਪਾਂ ਥੋੜ੍ਹੇ ਜਿਹੇ ਸਾਧਨਾਂ ਦੇ ਵਿੱਚ ਹੋਰ ਵਾਧਾ ਕੀਤਾ, ਬੈਲਰ ਲਿਆਂਦਾ, ਸਬਸਿਡੀ ਨਿਕਲੀ ਸੀ ਆਪਣੀ, ਤੇ ਨਾਲ ਟਰੈਕਟਰ ਲਿਆਂਦਾ, ਰੈਕ ਲਿਆਂਦਾ, ਸਾਰਾ ਕੁਛ ਤੇ ਵਧੀਆ ਰਹਿ ਗਿਆ। ਚਲੋ ਅੱਜ ਦਾ ਬਲੌਗ। ਤੇ ਸਾਰੇ ਵੀਰ ਥਪਾਕ ਦੇ ਨਾਲ ਚੱਲਿਆ ਕਰੋ, ਜਿੰਨਾ ਹੀ ਇੱਕ ਦੂਜੇ ਨਾਲ ਥਪਾਕ ਨਾਲ ਚੱਲੋਗੇ, ਕਿਉਂਕਿ ਜਦੋਂ ਆਪਣਾ ਕੰਮ ਵਿਗੜ ਜਾਂਦਾ ਨਾ, ਬਾਅਦ ਦੇ ਵਿੱਚ ਆਪਾਂ ਨੂੰ ਪਛਤਾਵਾ ਹੁੰਦਾ। ਇਸ ਕਰਕੇ ਪਹਿਲਾਂ ਹੀ ਉਸ ਗੱਲਾਂ ਨੂੰ ਇਗਨੋਰ ਕਰ ਦਿਓ, ਨਿੱਕੀ ਮੋਟੀ ਗੱਲ ਇਗਨੋਰ ਕਰ ਦਾਂਗੇ ਤੇ ਆਪਣਾ ਜਿਹੜਾ ਵਧੀਆ ਲੰਘ ਜਾਂਦਾ ਸਿਸਟਮ। ਇੱਕ ਵਾਰੀ ਗਰਮੋ ਗਰਮੀ ਹੋ ਕੇ ਇੱਕ ਬੰਦਾ ਚੁੱਪ ਕਰ ਜੇ ਤੇ ਜਿਹੜੀ ਉਹ ਲੜਾਈ ਆ ਮਿਟ ਜਾਂਦੀ ਆ ਤੇ ਆਪੇ ਅਗਲਾ ਦੌਰ ਚੱਲ ਪੈਂਦਾ। ਗੁੱਸਾ 2 ਮਿੰਟ ਦਾ ਹੀ ਹੁੰਦਾ। ਤੇ ਆਹ ਵੱਟਾਂ ਲਿੰਬਣ ਵਾਲੀ ਮਸ਼ੀਨ, ਇੱਕ ਸਾਈਡ ਤੇ ਆਪਣਾ ਸਾਰਾ ਕੱਦ ਵੱਜ ਗਿਆ ਵਾ। ਹੁਣ ਮੱਕੀ ਵਾਲੀਆਂ ਵੱਟਾਂ ਲਿੰਬਾਂਗੇ ਇਹਦੇ ਨਾਲ। ਬਾਕੀ ਆਹ ਆਪਣਾ ਗੋਦਾਮ ਆ ਸਾਰਾ। ਆਹ ਟਰੈਕਟਰ ਖਲੋਤਾ, ਵੇਹਨੇ ਏਜੰਸੀ ਵਾਲੇ ਅੱਜ ਪੁੱਛਣ ਡਏ ਕਿੰਨੇ ਘੰਟੇ ਚੱਲ ਗਿਆ, ਸਰਵਿਸ ਸਰਵਿਸ ਕਰਨ ਦਾ। ਬਹੁਤ ਸਾਨੂੰ ਕੰਮ ਦਿੱਤਾ ਹੈ ਟਰੈਕਟਰ ਨੇ। ਇਹਦੀ ਚਾਬੀ ਕੱਢੀ ਕਿਸੇ ਨੇ, ਇੱਦਾਂ ਪਤਾ ਨਹੀਂ ਲੱਗਣਾ। ਚਲੋ। ਨੱਪੀ ਜਾਂਦਾ ਕਿੱਲੀ ਰਣਜੋਤ ਸਿੰਘ। ਭਾਜੀ, ਆਪਾਂ ਆ ਗਏ ਆਂ।